ਅੰਮ੍ਰਿਤਸਰ ਤੇ ਤਰਨਤਾਰਨ ਜ਼ਿਲ੍ਹੇ ਦੇ ਠੇਕਿਆਂ ਦੀ ਨਿਲਾਮੀ ਜਿਹੜੀ ਕਿ ਉਹ ਹੋ ਚੁੱਕੀ ਹੈ, ਪਰ ਇਸ ਵਾਰ ਜਿਹੜਾ ਕਿ ਪ੍ਰੋਸੈਸ ਹੈ ਉਹ ਲੋਟਰੀ ਦੇ ਤਰੀਕੇ ਨਾਲ ਜਿਹੜਾ ਕੱਢਿਆ ਗਿਆ ਹੈ। ਤੇ ਗੱਲਬਾਤ ਕਰ ਰਹੇ ਨੇ ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨ ਦੇ ਜਿਹੜੇ ਅਧਿਕਾਰੀ ਨੇ, ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਸਰ, ਕੀ ਨਾਮ ਹੈ ਤੁਹਾਡਾ?
ਮੈਂ ਸੁਖਵਿੰਦਰ ਸਿੰਘ, ਸਹਾਇਕ ਕਮਿਸ਼ਨਰ ਆਬਕਾਰੀ, ਅੰਮ੍ਰਿਤਸਰ ਰੇਂਜ। ਤੋਂ ਅੱਜ ਅੰਮ੍ਰਿਤਸਰ ਰੇਂਜ ਦੇ ਜਿਹਦੇ ਚ ਅੰਮ੍ਰਿਤਸਰ ਜ਼ਿਲ੍ਹਾ, ਜਿੱਥੇ ਤਿੰਨ ਜ਼ਿਲ੍ਹੇ ਆ ਸਾਡੇ ਆਬਕਾਰੀ ਜ਼ਿਲ੍ਹੇ ਤਿੰਨ ਆ ਤੇ ਨਾਲ ਤਰਨਤਾਰਨ, ਤੇ ਉਹਦੇ 14 ਗਰੁੱਪ ਸੀ ਜਿਨ੍ਹਾਂ ਦਾ ਡਰਾ ਆਫ ਲੋਟਸ ਕੱਢਿਆ ਗਿਆ। ਤੋਂ ਬੜੇ ਸ਼ਾਂਤਮਈ ਢੰਗ ਨਾਲ ਤੇ ਪਾਰਦਰਸ਼ੀ ਢੰਗ ਨਾਲ ਸਾਰਾ ਨੇਪਰੇ ਚੜਿਆ। ਤੋਂ ਜਿਹਦੇ ਵਿੱਚ ਅੱਗੇ ਮੈਂ ਦੱਸਿਆ ਪਹਿਲਾਂ ਕਿ 526 ਕਰੋੜ ਦਾ ਰੈਵਨਿਊ ਸੀ ਪਿਛਲੇ ਸਾਲ ਇਸ ਰੇਂਜ ਦਾ, ਜਿਹੜਾ ਇਸ ਵਾਰ ਵੱਧ ਕੇ 560 ਕਰੋੜ 53 ਲੱਖ ਹੋ ਗਿਆ। ਤੋਂ ਕੁੱਲ 14 ਗਰੁੱਪਾਂ ਵਿੱਚ ਸਾਨੂੰ 1009 ਅਰਜ਼ੀ ਪ੍ਰਾਪਤ ਹੋਈ ਸੀ, ਜਿਹਦੇ ਰਾਹੀਂ 7.5 ਕਰੋੜ ਰੁਪਇਆ ਪ੍ਰਾਪਤ ਹੋਇਆ। ਤੋਂ ਅੱਜ ਦੀ ਜਿਹੜੀ ਅਲਾਟਮੈਂਟ 'ਚ ਹੈ, ਉਹਦੇ 'ਚ 3% ਜਿਹੜੀ ਸਿਕਿਉਰਿਟੀ ਜਮ੍ਹਾਂ ਕਰਾਉਣੀ ਜ਼ਰੂਰੀ ਸੀ, ਉਹਦੇ ਰਾਹੀਂ 16 ਕਰੋੜ 82 ਲੱਖ ਰੁਪਇਆ ਪ੍ਰਾਪਤ ਹੋਇਆ। ਤੋਂ ਸਾਰਾ ਇੱਕ ਪਾਰਦਰਸ਼ੀ ਢੰਗ ਨਾਲ, ਜਿਹਦੇ ਵਿੱਚ ਜਦੋਂ ਮੈਂ ਪਹਿਲਾਂ ਵੀ ਦੱਸਿਆ ਕਿ ਸਰਦਾਰ ਸਿਮਰਨਦੀਪ ਸਿੰਘ IAS SDM Tarn Taran ਤੋਂ ਬਤੌਰ ਆਬਜ਼ਰਵਰ ਸੀਗੇ, ਸ੍ਰੀ ਵਿਵੇਕ ਮੋਦੀ ਅੰਮ੍ਰਿਤਸਰ ਤੋਂ IAS, ਉਹ ਵੀ ਆਬਜ਼ਰਵਰ ਤੌਰ ਤੇ ਸੀਗੇ, Madam Rajwinder Kaur deputy commissioner state tax observer ਦੇ ਤੌਰ ਤੇ ਸੀਗੇ, ਕਿ ਸਾਰਾ ਜਿਹੜਾ ਇੱਕ ਪਾਰਦਰਸ਼ੀ ਤੇ ਸ਼ਾਂਤਮਈ ਢੰਗ ਨਾਲ ਹੋਵੇ, ਪੁਲਿਸ ਦੀ ਇੱਕ ਵਧੀਆ ਸਿਕਿਉਰਿਟੀ 'ਚ ਹੋਇਆ, ਤਾਂ ਬੜਾ ਟਾਈਮ ਸਮੇਂ ਸਿਰ ਤੇ ਬੜੀ ਪਾਰਦਰਸ਼ੀ ਢੰਗ ਨਾਲ ਨਿਬੜ ਗਿਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਅੱਜ ਕੀ ਪ੍ਰੋਸੈਸ ਥੋੜਾ ਚੇਂਜ ਕੀਤਾ ਗਿਆ, ਕਿਉਂਕਿ ਪਹਿਲੇ ਨਿਲਾਮੀ ਹੁੰਦੀ ਸੀ, ਐਤਕੀ ਲਾਟਰੀ ਸਿਸਟਮ ਕੀਤਾ ਗਿਆ?
ਇਹ ਐਕਚੁਅਲੀ 19 ਚ ਸੀਗੀ ਡਰਾ ਆਫ ਲੋਟਸ 19 ਤੱਕ। ਉਸ ਤੋਂ ਬਾਅਦ 20 ਚ ਵੀ ਜਦ ਕੁਝ ਰੀਨਿਊ ਹੋਇਆ ਤੇ ਕੁਝ ਬੱਚੇ ਜਿਹੜੇ ਡਰਾ ਆਫ ਲੋਟਸ ਰਾਹੀਂ ਕੀਤੇ ਗਏ, draw of lots and cum tender ਰਾਹੀਂ ਕੀਤੇ ਗਏ। ਉਸ ਤੋਂ ਬਾਅਦ ਫਿਰ ਅਸੀਂ ਰੀਨਿਊ ਹੁੰਦਾ ਰਿਹਾ, ਜਿਹੜਾ 22 ਚ ਆ ਕੇ ਆਪਾਂ ਟੈਂਡਰ ਦੀ ਪ੍ਰਕਿਰਿਆ ਜਿਹੜੀ ਕੀਤੀ ਸੀ, ਤਾਂ ਅਗਲੇ ਸਾਲ ਉਹ ਰੀਨਿਊ ਹੋਇਆ। ਇਸ ਵਾਰ ਡਰਾ ਆਫ ਲੋਟਸ ਰਾਹੀਂ ਕੀਤਾ, ਜਿਹਦੇ ਰਾਹੀਂ ਇਹ ਜ਼ਿਆਦਾ ਵਧੀਆ ਜਿਹੜਾ ਐਕਸਪੀਰੀਅੰਸ ਇਹਦਾ ਰਿਹਾ। ਤੋਂ ਕਿਉਂਕਿ ਕਰੀਬ 7.5 ਕਰੋੜ ਰੁਪਇਆ ਸਾਨੂੰ ਅਰਜ਼ੀਆਂ ਦਾ ਪ੍ਰਾਪਤ ਹੋਇਆ, ਜਦੋਂ ਤੁਹਾਨੂੰ ਮੈਂ ਪਹਿਲਾਂ ਦੱਸਿਆ। ਸੋ ਇਹ ਜ਼ਿਆਦਾ ਵਧੀਆ ਰਿਹਾ, ਕਿਉਂਕਿ ਇਹਦੇ ਨਾਲ ਇੱਕ ਤਾਂ ਜਿਹੜਾ ਬੇਲੋੜਾ ਕਿਸੇ ਦਾ ਗਰੁੱਪ ਦਾ ਨਹੀਂ ਵੱਧਦਾ, ਟੈਂਡਰ ਰਾਹੀਂ ਕਈ ਵਾਰ ਉਹਦੇ ਤੋਂ ਜ਼ਿਆਦਾ ਵੱਧ ਜਾਂਦਾ ਕਿਸੇ ਦੇ ਕੰਪੀਟੀਸ਼ਨ 'ਚ, ਤਾਂ ਉਹ ਜਿਹੜਾ ਵਾਇਬਲ ਨਹੀਂ ਰਹਿੰਦਾ। ਤੋ ਇਸ ਕਰਕੇ ਅਸੀਂ ਗਰੁੱਪਿੰਗ ਵੀ ਬਰਾਬਰ ਕਰ ਲਈ ਸੀ, ਬਰਾਬਰ ਕਰਕੇ ਤੋਂ ਜਿਹੜਾ ਜ਼ਿਆਦਾ ਵਧੀਆ ਢੰਗ ਨਾਲ ਚੱਲੇਗਾ।
ਸਰ, ਰੈਵਨਿਊ ਦੀ ਗੱਲ ਕਰਦੇ, ਪਿਛਲੇ ਸਾਲ ਨਾਲੋਂ ਐਤਕੀ ਰੈਵਨਿਊ ਜ਼ਿਆਦਾ ਹੋਇਆ?
ਹਾਂ, ਕਰੀਬ 6.5 ਕਰੋੜ, ਜਿੱਦਾਂ ਮੈਂ ਤੁਹਾਨੂੰ ਦੱਸਿਆ ਤੁਹਾਨੂੰ, 526 ਕਰੋੜ ਦੀ ਬਜਾਏ 560 ਕਰੋੜ 53 ਲੱਖ ਰੁਪਇਆ ਪ੍ਰਾਪਤ ਹੋਣਗੇ, ਜਿਹੜਾ ਟੀਚਾ ਰੱਖਿਆ ਗਿਆ ਸੀ।
ਟੋਟਲ ਕਿੰਨੇ ਠੇਕੇ ਖੁੱਲ੍ਹੇ ਨੇ ਜੀ?
ਇਹ ਠੇਕੇ ਸਾਡੇ ਐਤਕੀ ਕੋਈ ਨੰਬਰ 'ਚ ਕੋਈ ਵਾਧਾ ਨਹੀਂ ਗਿਆ ਹੈਗਾ, 380 ਹੈ ਤੇ ਐਂਡ 152, 380 ਅੰਮ੍ਰਿਤਸਰ ਜ਼ਿਲ੍ਹੇ ਦੇ ਤਿੰਨਾਂ ਜ਼ਿਲ੍ਹਿਆਂ ਦੇ ਤੋਂ 152 ਤਰਨਤਾਰਨ ਜ਼ਿਲ੍ਹੇ ਦੇ।
ਅਕਸਰ ਦੇਖਿਆ ਜਾਂਦਾ ਸ਼ਰਾਬ ਦੀ, ਨਜਾਇਜ਼ ਸ਼ਰਾਬ ਦੀ ਤਸਕਰੀ ਜਿਹੜੀ ਜ਼ਿਆਦਾ ਹੁੰਦੀ ਹੈ, ਉਸ ਤੇ ਰੋਕ ਲਾਉਣ ਵਾਸਤੇ ਕੋਈ ਖਾਸ ਨੀਤੀ ਲਿਆਂਦੀ ਗਈ ਹੈ?
ਉਹ ਤਾਂ ਹੁਣ ਮਾਡਲ ਕੋਡ ਆਫ ਕੰਡਕਟ ਲੱਗਿਆ, ਉਸ ਤੇ ਅਸੀਂ ਬੜਾ ਅੱਜ ਵੀ ਜ਼ਿਆਦਾ ਇੱਕ ਦੋ ਦਿਨ ਜਿਹੜੇ ਕੱਢੇ ਆ ਉਹਦਾ, ਅਦਰਵਾਈਜ਼ ਅਸੀਂ ਬੜੇ ਜ਼ੋਰ ਸ਼ੋਰ ਨਾਲ ਇਹਦੇ ਮੁਹਿੰਮ ਦੇ ਤੌਰ ਤੇ ਚਲਾ ਰਹੇ ਹਾਂ। ਪੁਲਿਸ ਵਿਭਾਗ ਨਾਲ ਤਾਲਮੇਲ ਕਰਕੇ ਇਹਦੀਆਂ ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ, ਕੋਆਰਡੀਨੇਸ਼ਨ ਕਰਕੇ ਵੱਡੇ ਪੱਧਰ ਤੇ ਕਰਿਆ ਜਾ। ਅੱਜ ਸਾਡਾ ਸਟਾਫ ਇੱਥੇ ਲੱਗਿਆ ਸੀ, ਅੱਜ ਇੱਕ ਦਿਨ ਦਾ ਸ਼ਾਇਦ ਮਾੜਾ ਮੋਟਾ ਗੈਪ ਲੱਗਿਆ ਹੋਇਆ, ਪਰ ਉਹ 'ਚ ਪੁਲਿਸ ਵਿਭਾਗ ਆਪਣੀ ਕਰ ਰਿਹਾ। ਹੁਣ ਅਸੀਂ ਇਹਦੇ ਤੇ ਲਗਾਤਾਰ ਕਾਰਵਾਈ ਕਰਾਂਗੇ ਤਾਂ ਜੋ ਇਹ ਜਿਹੜੀ ਕੋਈ ਨਜਾਇਜ਼ ਸ਼ਰਾਬ ਦੀ ਜਿਹੜੀ ਕਸੀਦਗੀ ਨੂੰ ਠੱਲ ਪਾਈ ਜਾ ਸਕੇ।
ਸਾਰਾ ਜਿਹੜੀ ਪ੍ਰੋਸੈਸ ਹੈ ਉਹ ਅਮਨ ਅਮਾਨ ਸੰਪੰਨ ਹੋ ਗਿਆ?
ਹਾਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਪੁਲਿਸ ਵਿਭਾਗ ਵੀ ਆਪਣੀ ਸਿਕਿਉਰਿਟੀ 'ਚ ਸੀ, ਬਾਕੀ ਸਾਰੇ ਜਿਹੜੇ ਐਪਲੀਕੈਂਟ ਸੀ ਉਹਨਾਂ ਨੇ ਬੜੇ ਸ਼ਾਂਤਮਈ ਢੰਗ ਨਾਲ ਤੇ ਬੜੀ ਜਿਹੜੀ ਆਪਣੇ ਸੰਯਮ ਨਾਲ ਸਾਰੇ ਪ੍ਰੋਸੈਸ ਨੂੰ ਦੇਖਿਆ। ਕੋਈ ਕਿਸਮ ਦਾ ਕੋਈ ਵਿਘਨ ਨਹੀਂ ਆਇਆ, ਸਾਰਾ ਸ਼ਾਂਤਮਈ ਢੰਗ ਨਾਲ ਸੰਪੰਨ ਹੋਇਆ। Thank you.
ਤਾਂ ਬਿਲਕੁਲ ਜੀ, ਜਿਹੜਾ ਕਿ ਸ਼ਾਂਤਮਈ ਢੰਗ ਨਾਲ ਇਹ ਜਿਹੜੀ ਹੁਣ ਪ੍ਰਕਿਰਿਆ ਹੈ ਖਤਮ ਹੋ ਚੁੱਕੀ ਹੈ। ਅੰਮ੍ਰਿਤਸਰ ਤੇ ਤਰਨ ਤਾਰਨ ਜ਼ਿਲ੍ਹੇ ਦੇ ਠੇਕੇ ਜਿਹੜੇ ਨੇ ਕਿ ਉਹ ਹੁਣ ਅਲੋਟ ਹੋ ਚੁੱਕੇ ਨੇ। ਲਾਟਰੀ ਸਿਸਟਮ ਰਾਹੀਂ ਜਿਹੜੇ ਕਿ ਡਰਾ ਕੱਢੇ ਗਏ ਨੇ। 380 ਦੇ ਕਰੀਬ ਜਿਹੜੇ ਕਿ ਠੇਕੇ ਉਹ ਅੰਮ੍ਰਿਤਸਰ ਵਿੱਚ ਜਿਹੜੇ ਕਿ ਉਹ ਖੋਲ੍ਹੇ ਜਾਣੇ ਨੇ, ਤਾਂ 152 ਜਿਹੜੇ ਠੇਕੇ ਨੇ ਉਹ ਤਰਨਤਾਰਨ ਜ਼ਿਲ੍ਹੇ ਵਿੱਚ ਜਿਹੜੇ ਕਿ ਉਹ ਅਲੋਟ ਕੀਤੇ ਗਏ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।